ਦੋਸਤੋ, ਕਾਕਾ ਸਰਪੰਚ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਆ, ਪਿੰਡ ਮਹਿਰਾਜ ਪੱਤੀ ਸੌਲ ਤੇ ਨੇੜੇ ਗੁਰਦੁਆਰਾ ਫਲਾਈਆਂ ਵਾਲਾ।
ਬਸ ਕੱਲਾ ਬਸ।
ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ, ਇੱਕ ਪਹਿਲੇ ਸੂਏ ਸੂਣ ਵਾਲੀ ਪਲੂਣ ਵੈੜ ਤੇ ਇੱਕ ਤੀਜੇ ਸੂਏ ਸੂਣ ਵਾਲੀ ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਮਿੱਤਰੋ ਗਾਂ। ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਬਹੁਤ ਚੰਗਾ ਕੱਢਿਆ ਵਾ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਥੋੜ੍ਹੀ ਜਿਹੀ ਭਲ ਜ਼ਰੂਰ ਹੈ ਤੇ ਕਿਉਂਕਿ ਕਿਸੇ ਕਿਸੇ ਪਸ਼ੂ ਦੇ ਮਿੱਤਰੋ ਸੂਣ ਵੇਲੇ ਆ ਜਾਂਦੀ ਹੁੰਦੀ ਆ। ਥੋੜ੍ਹੇ ਜਿਹੇ ਥਣ ਘੱਟ ਦਿਖਾਉਂਦੀ ਆ ਮਗਰਲੇ, ਥੋੜ੍ਹਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀਆਂ ਨੇ। ਬੰਦ ਜੀ ਬੰਦ, ਇੱਥੇ ਬੰਦ। ਤੇ ਇੱਕ ਮਿੱਤਰੋ ਆਹ ਪਹਿਲੇ ਸੂਏ ਸੂਣ ਵਾਲੀ ਕਰੌਸ ਵੈੜ,
ਉਰਲੇ ਕਰਦੇ ਉਰਲੇ।
ਉਹ ਵੀ ਆਪਾਂ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਤੇ ਕਿੰਨਾ ਇਹਨੇ ਦੁੱਧ ਕੱਢਿਆ। ਹਾਂਜੀ, ਇੱਕ ਮਿੰਟ ਬਾਅਦ ਚ ਤੋਰਦੇ ਹਾਂ ਜੀ, ਪਹਿਲਾਂ ਬਾਈ ਤੋਂ ਜਾਣਕਾਰੀ ਲੈ। ਹਾਂਜੀ ਬਾਈ ਕਾਕਾ, ਕੀ ਹਾਲ ਹੈ?
ਠੀਕ ਹੈ ਜੀ, ਤੁਸੀਂ ਦੱਸੋ?
ਠੀਕ ਹੈ ਸਿਹਤਾਂ?
ਠੀਕ ਠੀਕ ਠਾਕ।
ਤੇ ਸੂਆ ਗਾਂ ਦਾ ਜੀ?
ਸੂਆ ਤੀਜਾ ਜੀ।
ਤੀਜਾ ਸੂਆ, ਤੀਜਾ ਸੂਆ ਸੂਣਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਜੀ ਇਹ ਜਿਹੜੇ ਕਾਪੀ ਮੁਤਾਬਕ ਤਾਂ ਹੈਗੇ ਜੀ ਇਹਦੇ 11 ਤਰੀਕ ਨੂੰ ਦਿਨ ਪੂਰੇ, ਪਰ 5-10 ਦਿਨ ਕੱਢੂਗੀ।
ਓਕੇ। ਸਹੀ ਦੁੱਧ ਕਿੰਨਾ ਕੁ ਦਿੱਤਾ ਵਾ?
ਸਹੀ ਦੁੱਧ ਬਾਈ ਇਹਨੇ 30 ਪਲੱਸ ਮੇਰਾ ਚੋਇਆ।
30 ਪਲੱਸ।
ਹਾਂਜੀ
ਠੀਕ ਹੈ। ਕਾਫੀ ਗਾਵਾਂ ਤੁਹਾਡੇ ਕੋਲੇ ਹਨਾ,
ਹਾਂਜੀ ਹਾਂਜੀ, ਹੈਗੇ ਨੇ 20-25 ਪਸ਼ੂ ਅੰਦਰ ਹੀ, 9 ਪਸ਼ੂ ਉੱਧਰ ਹੈਗੇ।
ਅੰਦਰ ਵੀ ਉਧਰ ਵੀ ਹਨਾ? ਠੀਕ ਹੈ। ਤੇ ਕਿਹੜਾ ਗਾਂ ਕਿਹੜੇ ਸਿਮਣ ਦੀ ਹੈ ਜਾਂ ਕਿਹੜਾ ਲੱਗਿਆ ਬਸ ਉਹਨੂੰ ਫਿਰ?
ਇਹਦੇ ਡੈਨਮਾਰਕ 129 ਦੀ ਤਾਂ ਆ ਬਾਈ, ਇਹਦਾ ਹੁਣ ਬਿੱਗ ਸ਼ਾਟ ਲੱਗਿਆ।
129 ਦੀ, ਠੀਕ ਹੈ। ਬਿੱਗ ਸੌਟ ਦੁੱਧ 30 ਲੀਟਰ ਦੂਜੇ ਸੂਏ ਦਾ।
ਹਾਂਜੀ, ਦੂਜੇ ਸੂਏ ਦਾ 30 ਲੀਟਰ।
ਮਾੜਾ ਨੇੜੇ ਕਰਕੇ ਦਿਖਾ ਦਈਏ ਹਨਾ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ ਹਨਾ, ਥੋੜ੍ਹੀ ਭਲ ਕਰੀ ਖੜੀ ਆ ਹਨਾ।
ਹਾਂ, ਦਿਖਾ ਦਿਓ, ਦਿਖਾਓ। ਭਲਾ ਭਲਾ ਹੈਗੀ ਜੀ, ਦੋ ਕੁ ਦਿਨਾਂ ਦੀ ਕਰਕੇ
ਹਾਂ, ਕਿਸੇ ਕਿਸੇ ਦੇ ਆ ਜਾਂਦੀ ਆ, ਤਾਂ ਥੋੜ੍ਹੇ ਥਣ ਘੱਟ ਦਿਖਾਉਂਦੇ ਆ। ਤੇ ਥਣ ਵਧੀਆ ਸਾਫ਼ ਹੁੰਦੇ ਆ।
ਤਾਂ ਹੀ ਜਮਾਂ ਜੀ ਇੱਕ ਨੰਬਰ।
ਓਕੇ। ਰੇਟ ਫਿਰ ਕੀ ਕਰਤਾ ਜੀ?
ਰੇਟ ਇਹਦਾ 140 ਹੈ ਜੀ।
140, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ ਜੀ ਆਇਆਂ ਦਾ ਵੀਡੀਓ ਦੇਖ ਕੇ ਜਿਹੜੇ ਆਉਣਗੇ ਜੀ।
ਠੀਕ ਹੈ। ਤੇ 30 ਲੀਟਰ ਮਿੱਤਰੋ ਦੂਜੇ ਸੂਏ ਦਾ, ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਆਪਾਂ ਕਹਿ ਸਕਦੇ ਹਾਂ ਗਾਂ, ਕਿਉਂਕਿ ਬਾਈ ਨਾਲ ਫਾਰਮ ਹੀ ਖੋਲ੍ਹਿਆ ਵਾ, ਕਾਫੀ ਗਾਵਾਂ ਬਾਈ ਕੋਲੇ ਨੇ ਦੁੱਧ ਵਾਲੀਆਂ ਨੇ। ਕਿੰਨੇ ਕੁ ਦੁੱਧ ਵਾਲੇ ਪਸ਼ੂ ਹੋਣਗੇ ਤੁਹਾਡੇ ਕੋਲੇ, ਕਿੰਨੇ ਕੁ ਲੀਟਰ ਤਾਈਂ ਪਹੁੰਚ ਗਏ?
ਸਾਡੇ ਕੋਲੇ ਜੀ ਮੰਨ ਲਓ 35-35 ਤੇ ਗਈਆਂ ਹੋਈਆਂ।
ਠੀਕ ਹੈ, ਮਤਲਬ 35 ਤੇ ਚੱਲ ਰਹੀਆਂ।
ਹਾਂਜੀ ਹਾਂ ਹਾਂਜੀ
ਓਕੇ। ਤੇ ਦੂਜੇ ਨੰਬਰ ਤੇ ਕਰੌਸ ਵੈੜ ਹਨਾ, ਇਹ ਸੂਆ ਪਹਿਲਾ, ਇਹਨੂੰ ਵੀ ਥੋਲੇ ਮਾੜਾ ਤੋਰੋ ਜੀ, ਥੋੜ੍ਹਾ ਡਰਦੀਆਂ ਹਨਾ।
ਹਾਂਜੀ। ਇਹ ਸੂਆ ਪਹਿਲਾਂ ਜੀ ਤੋਰੀ ਆਪਣੇ ਘਰੇ ਐ ਨਹੀਂ, ਫਿਰ ਘਰੇ ਘੱਟ ਆਉਂਦਾ ਬੰਦਾ, ਘੱਟ ਆਉਂਦਾ, ਵਿਚਾਲੇ ਜੇ ਘਰ ਆ,
ਹਾਂ, ਤੁਹਾਡੇ ਘਰੇ ਘੱਟ ਆਉਂਦਾ ਕਿਉਂਕਿ ਵਿਚਾਲੇ ਜੇ ਘਰ ਆ ਹਨਾ, ਮਤਲਬ ਗਲੀ ਜੇ ਕੋਲ ਦੀ ਲੰਘਦੀ ਹੋਵੇ ਫਿਰ ਸੌਖਾ ਹੋ ਜਾਂਦਾ ਹਨਾ।
ਫੇਰ ਵੀ ਹਾਰਨ ਹੂਰਨ ਵੱਜਦਾ ਰਹਿੰਦਾ ਵਿੱਚ ਅੰਦਰ ਜਾਵਾਂ।
ਹਾਂ ਹਾਂ, ਜਮਾ ਵਿਚਾਲੇ ਆ। ਤੇ ਕੱਦ ਮਿੱਤਰੋ ਠੀਕ ਹੈ, ਕਰੌਸ ਵੈੜ ਹੈ, ਪਹਿਲੇ ਸੂਏ।
ਖੀਰ ਕੋਈ ਆ ਬਈ, ਖੀਰ ਕੋਈ ਹੈ, ਖੀਰ ਹੈ।
ਹਾਂਜੀ, ਹਜੇ ਖੀਰੀ ਹੈ, ਮਤਲਬ ਵੀ 2.5 ਸਾਲ ਦੇ ਨੇੜੇ ਤੇ 2.25 ਸਾਲ ਦੀ ਹੈ ਫਿਰ ਤਾਂ ਹਨਾ।
ਸਵਾ ਕੁ ਦੋ ਸਾਲ ਤੋਂ ਕੋਈ ਹੈ, ਖੀਰ ਕੋਈ ਹੈ।
ਮਾਂ ਦਾ ਕੀ ਹਿਸਾਬ ਕਿਤਾਬ ਸੀ ਇਹਦਾ ਦੁੱਧ?
ਮਾਂ ਦਾ ਜੀ ਉਹ ਵੀ ਇਹੀ ਨਸਲ ਦੀ, ਉਹਦਾ 17 ਕਿੱਲੋ ਪਹਿਲੇ ਸੂਏ ਚ ਹੋਇਆ ਜੀ।
ਠੀਕ ਹੈ।
ਤੇ ਕੱਢੂਗੀ 14 15 ਇਹ ਵੀ?
ਆਰਾਮ ਨਾਲ ਕੱਢੂ ਜੀ, ਗਰੰਟੀ ਜ਼ਿੰਮੇਵਾਰੀ।
ਉਹ ਹਜੇ ਕੱਚੀ ਬਹੁਤ ਆ ਹਨਾ?
ਕੱਚੀ ਜ਼ਿਆਦਾ ਟਾਈਮ ਲੈ ਜੂ ਥੋੜੇ ਦਿਨ ਤਾਂ ਇਹਦੇ ਵੀ 11 ਨੂੰ ਤਾਂ ਪੂਰੇ ਆ। ਪਰ ਵੀ ਲੈ ਜੂ ਹਲੇ ਮੇਰੇ ਹਿਸਾਬ 10 ਦਿਨ।
ਇਹਦਾ ਰੇਟ ਕੀ ਕਰਤਾ ਜੀ ਫਿਰ?
ਇਹਦਾ ਰੇਟ 45,000।
ਇਹਦਾ 45, ਉਹਦਾ 140।
140।
ਤੇ ਫੋਨ ਨੰਬਰ ਦੱਸ ਦਿਓ ਜੀ।
86999 ਜੀ।
86999।
95370।
95370। ਇੱਕ ਵਾਰੀ ਮਿੱਤਰੋ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦੁਬਾਰੇ ਦਿਖਾ ਦਿੰਨੇ ਆ। ਥੋੜੀ ਜਿਹੀ ਕੱਚੀ ਕਾਫੀ ਹੈ ਤੇ ਹਜੇ ਥਣ ਲੇਵੇ।
ਉਹ ਬੜਾ ਟਾਈਮ ਰੱਖੂ ਜੀ ਲੇਵਾ।
ਹਾਂਜੀ,
ਤੇ ਥੋੜਾ ਬੰਦ ਇਹਦੀ ਮਾਂ ਵੀ ਬੰਦ ਹੀ ਰੱਖਦੀ ਸੀ।
ਆ ਬੰਦ ਲੇਵੇ ਦੀ ਆ ਮਿੱਤਰੋ, ਦੁੱਧ ਬੰਦ ਲੇਵੇ ਦੀ ਵਧੀਆ ਕੱਢ ਦਿੰਦੀ ਆ।
ਇਹਦੀ ਮਾਂ ਵੀ ਐ ਬੰਦ ਲੈ ਬਈ।
14 15 ਲੀਟਰ ਮਿੱਤਰੋ ਇਹਨੇ ਕੱਢ ਦੇਣਾ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਲਾਈਆਂ।
ਗੁਰਦੁਆਰਾ ਫਲਾਈਆਂ ਵਾਲੇ ਦੇ ਬਿਲਕੁਲ ਨੇੜੇ ਆ। ਪਹਿਲਾਂ ਵੀ ਆਪਾਂ ਮਤਲਬ ਦੋ ਤਿੰਨ ਵੀਡੀਓ ਬਣਾ ਦਿੱਤੀਆਂ, ਵਧੀਆ ਵਿਕ ਜਾਂਦੀਆਂ।
ਹਾਂਜੀ ਹਾਂਜੀ, ਬਣਾ। ਹਾਂ, ਵਧੀਆ ਵਿਕ ਜਾਂਦੀ।
ਧੰਨਵਾਦ।